ਬਾਬਾ ਜੀ ਵੱਲੋਂ ਸਹੀ ਆ ਜੱਜਮੈਂਟ, ਫਿਰ ਕੋਰਟ ਨੂੰ ਵੀ ਠੀਕ ਲੱਗਿਆ ਤਾਂ ਹੀ ਉਹਨਾਂ ਨੇ ਛੱਡਤਾ ਜੀ।
ਉਹ ਬਿਆਨ ਦਿੱਤਾ ਸੀਗਾ ਬਾਬਾ ਜੀ ਨੇ, ਸਹੀ ਸੀ ਉਹ?
ਨਹੀਂ, ਬਾਬਾ ਜੀ ਨੇ ਜੋ ਦਿੱਤਾ ਜੀ ਉਹ ਰੂਹਾਨੀ ਸੀ ਜੀ, ਉਹ ਅਕਾਲ ਪੁਰਖ ਨਾਲ ਜੁੜੇ ਹੋਏ ਮਹਾਂਪੁਰਸ਼ ਹੁੰਦੇ ਨੇ। ਹਜੇ ਜੋ ਜੱਜ ਨੇ ਫੈਸਲਾ ਦਿੱਤਾ ਉਹ ਵੀ ਸਹੀ ਹੈ ਤੇ ਜੋ ਮਹਾਂਪੁਰਸ਼ਾਂ ਨੇ ਕਿਹਾ ਉਹ ਵੀ ਸੱਚਾਈ, ਉਹਨਾਂ ਨੇ ਸਭ ਦੇਖੀ ਆ ਵੀ ਸੱਚਾਈ ਹੈ, ਇਹਦੇ 'ਚ ਕੋਈ ਝੂਠ ਦੇ ਪਲੰਦੇ ਪਾਏ ਹੋਏ ਨੇ, ਕਿਉਂਕਿ ਅਕਾਲੀ ਦਲ ਬਹੁਤ ਜ਼ੋਰ ਨਾਲ ਆ ਰਿਹਾ।
ਤੇ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹ ਗੱਪੀਆਂ ਦੀ ਸਰਕਾਰ ਹੈ। ਇਹ ਸਵੇਰੇ ਰਾਤ ਨੂੰ ਪੈਗ ਲਾ ਕੇ ਸੌਂਦਾ, ਸਵੇਰੇ ਵੱਡੇ ਵੱਡੇ ਗੱਪ ਛੱਡਦਾ, ਕਿਉਂਕਿ punjab ਦੇ ਪੈਸੇ ਨਾਲ ਪੂਰੇ ਹਿੰਦੁਸਤਾਨ ਦੇ ਵਿੱਚ ਰਾਜਨੀਤੀ ਕਰਨਾ ਚਾਹੁੰਦੇ ਨੇ ਤੇ punjab ਦਾ ਬੇੜਾ ਗਰਕ ਕਰ ਦਿੱਤਾ ਹੈ ਤੇ punjab ਦਾ ਕੋਈ ਮਾੜੇ ਸਮਝ ਜਿੰਨੇ ਮਾੜੇ ਹਾਲਾਤ punjab ਦੇ ਨੇ ਕਿਸੇ ਸੂਬੇ ਦੇ ਨਹੀਂ ਹੋਣਗੇ।
ਉਹਨਾਂ ਨੂੰ ਉਹ ਸਾਨੂੰ ਕੀ ਸਜ਼ਾ ਦਿੰਦੇ ਨੇ, ਉਹ ਆਪਦੀ ਬੇਅਬਦੇ ਸਾਡੇ ਆ ਕੇ ਗੁਰੂਆਂ ਦੇ ਕਰਾ ਕੇ ਉਹਨਾਂ ਨੇ ਸਾਡੇ ਤੇ ਥੋਪਤੀਆਂ।
ਬਾਬਾ ਗੁਰਿੰਦਰ ਸਿੰਘ ਜੀ ਵੀ ਇਹ ਵੀ ਸਿਆਸਤ ਵਿੱਚ ਆਉਣਗੇ?
ਦੇਖੋ, ਬਾਬਾ ਜੀ ਸਿਆਸਤ 'ਚ ਨਹੀਂ ਆਉਂਦੇ ਹੈਗੇ। ਬਾਬਾ ਜੀ ਦਾ ਪਹਿਲਾਂ ਵੀ ਆਪਣੇ ਜਿਹੜੇ ਲੋਕਾਂ ਨੂੰ ਚਾਨਣ ਦੇ ਰਹੇ ਨੇ ਜ਼ਿੰਦਗੀ ਵਿੱਚ, ਜਿਨ੍ਹਾਂ ਦੇ ਹਨੇਰਾ ਉਹਨਾਂ ਚਾਨਣ ਲਿਆ ਕੇ ਉਹਨਾਂ ਹਨੇਰੇ ਨੂੰ ਦੂਰ ਕਰਦੇ ਪਏ ਨੇ। ਉਹਨਾਂ ਦਾ ਕੰਮ ਹੈ ਪਰਮਾਤਮਾ ਲੜ ਲੱਗੇ ਹੋਏ ਨੇ, ਲੋਕਾਂ ਨੂੰ ਪਰਮਾਤਮਾ ਲੜ ਨਾਲ ਜੋੜਦੇ ਨੇ।
ਲੱਗਦਾ ਨੂੰ ਬਾਬਾ ਜੀ ਨੇ ਇਸ਼ਾਰਾ ਹੀ ਕਰਤਾ ਵੀ ਇੱਕ ਪਹਿਲਾਂ ਕਦੇ ਮੀਡੀਆ ਸਾਹਮਣੇ ਨਹੀਂ ਬੋਲੇ, ਵੀ ਕੱਲ ਉਹ ਮੀਡੀਆ ਸਾਹਮਣੇ ਵੀ ਬੋਲੇ ਨੇ, ਬੋਲੇ ਵੀ ਮਜੀਠੀਆ ਦੇ ਹੱਕ ਦੇ ਵਿੱਚ ਵੀ ਨੇ। ਕੀ ਲੱਗਦਾ ਇਸ਼ਾਰਾ ਕਰਤਾ ਵੀ ਅਕਾਲੀ ਦਲ ਦੀ ਸਰਕਾਰ ਨੂੰ ਵੋਟਾਂ ਪਾਓ?
ਐਡੇ ਵੱਡੇ ਸੰਤ ਆਏ ਨੇ, ਇਹ ਉਹਨਾਂ ਦੇ ਵੀ ਉਲਟ ਬੋਲੀ ਜਾਂਦਾ ਜੀ।
ਉਹ ਬਾਬਾ ਜੀ ਨੇ ਦਿੱਤਾ ਬਿਆਨ ਜੋ ਸਹੀ ਮੰਨਦੇ ਹੋ ਤੁਸੀਂ?
ਹਾਂਜੀ ਹਾਂ, ਬਿਲਕੁਲ ਸਹੀ ਮੰਨਦੇ ਹਾਂ ਜੀ।
ਪਰ ਇਹ ਸ਼ਰਾਬੀ ਬੰਦੇ ਦਾ ਉਹ ਹਾਲ ਹੋਣਾ ਨਾ ਘਰ ਦਾ, ਇਹਦੀ ਜਨਾਨੀ ਵੀ ਛੱਡ ਕੇ ਭੱਜ ਜਾਣੀ। ਤੁਸੀਂ ਇਹਦਾ ਇਹ ਹਾਲ ਦੇਖਿਓ ਜਿਹੜਾ ਇਹ ਅੱਜ ਧੱਕਾ ਕਰ ਰਹੇ।
ਤੇ ਸਰਕਾਰ ਤਾਂ ਇਹ ਵੀ ਕਹਿੰਦੇ ਵੀ ਹਲੇ ਬੇਲ ਹੀ ਮਿਲੀ ਆ, ਬਰੀ ਤਾਂ ਨਹੀਂ ਹੋਇਆ।
ਬੇਲ ਮਿਲੀ ਹੈ ਜੀ। ਤੁਸੀਂ ਇਹ ਤਾਂ ਇਹ ਕਹਿੰਦਾ ਸੀ ਮੈਂ ਉਹਨੂੰ ਉਹਨੇ ਦਿਨ ਤੱਕ ਬਾਹਰ ਨਹੀਂ ਆਉਣ ਦਿੰਦਾ। ਅੱਜ ਸ਼ਰਾਬੀ ਨੂੰ ਮਿਲਾ ਨੀਂਦ ਨਹੀਂ ਆਈ ਹੋਣੀ, ਪੈਗ ਲਾ ਲਿਆ ਹੋਣਾ ਸਵੇਰੇ, ਹੁਣ ਪੈਗ ਲਾ ਕੇ ਹੁਣ ਦੇਖ ਰਿਹਾ ਹੋਣਾ ਵੀ।
ਪੰਜਾਬੀ ਦੁਸ਼ਮਣ ਦੁਸ਼ਮਣ ਤੇ ਸੱਜਣ ਦੀ ਕਬਰ ਤੱਕ ਜਾਂਦਾ ਹੈ, ਕਿਉਂਕਿ ਪੰਜਾਬੀ ਕਦੇ ਪਿੱਛੇ ਨਹੀਂ ਹਟਦਾ। ਭਗਵੰਤ ਮਾਨ ਦੀ ਘਰਵਾਲੀ ਰਾਤ ਨੂੰ ਡਾਕਟਰਾਂ ਦੀ ਟੀਮ ਬਿਠਾ ਕੇ ਬੈਠੀ ਰਹੀ ਹੈ ਉਹਦੇ ਨਾਲ ਨਾਲੇ, ਕਿਉਂਕਿ ਉਹ ਸੁੱਤਾ ਪਿਆ ਵੀ ਉੱਪੜਦਾ ਸੀ, ਹਾਏ ਮਜੀਠੀਆ ਆ ਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। 7 ਮਹੀਨਿਆਂ ਤੋਂ ਬਾਅਦ ਅੱਜ ਬਿਕਰਮ ਸਿੰਘ ਮਜੀਠੀਆ ਜਿਹੜਾ ਜੇਲ੍ਹ ਤੋਂ ਬਾਹਰ ਆ ਰਿਹਾ। ਨਾਭਾ ਜੇਲ੍ਹ ਦੇ ਵਿੱਚ ਉਹ ਬੰਦ ਸੀਗਾ। ਜਿਹੜੀ ਉਹਨਾਂ ਦੇ ਇਲਜ਼ਾਮ ਲੱਗੇ ਸੀ ਵਿਜੀਲੈਂਸ ਵੱਲੋਂ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਦੇ, ਤੇ ਅੱਜ ਜੋ ਕੱਲ ਡੇਰਾ ਮੁਖੀ ਵੀ ਆਏ ਸੀ ਬਿਆਸ ਵਾਲੇ ਬਾਬਾ ਜੀ ਗੁਰਿੰਦਰ ਸਿੰਘ ਢਿੱਲੋਂ, ਜਿਹੜਾ ਬਿਆਨ ਦਿੱਤਾ ਸੀ ਵੀ ਜਿਹੜੇ ਉਹਨਾਂ ਦੇ ਆਰੋਪ ਲੱਗੇ ਨੇ ਸਰਾਸਰ ਗਲਤ ਆਰੋਪ ਨੇ, ਝੂਠੇ ਆਰੋਪ ਲਗਾਏ ਗਏ ਨੇ ਸਰਕਾਰ ਵੱਲੋਂ, ਵੀ 7 ਮਹੀਨੇ ਫਿਰ ਵੀ ਉਹ ਜੇਲ੍ਹ 'ਚ ਰਹਿਣਾ ਪਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਇੰਨੀ ਖੁਸ਼ੀ ਆ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ, ਵੀ ਇੰਨੀ ਖੁਸ਼ੀ ਆ ਵੀ ਜਿਹੜੇ ਢੋਲ ਅੱਜ ਜੋ ਬਿਕਰਮਜੀਤ ਸਿੰਘ ਮਜੀਠੀਆ ਨੇ ਜਿਹੜੇ ਜੇਲ੍ਹ ਚੋਂ ਬਾਹਰ ਆ ਰਹੇ ਨੇ, ਢੋਲੀ ਕੀਤਾ ਹੋਇਆ, ਪੂਰੀਆਂ ਖੁਸ਼ੀਆਂ। ਦੇਖੋ ਤੁਸੀਂ ਟੈਂਟ ਲਗਾਏ ਗਏ ਨੇ, ਜਿਹੜੇ ਝੰਡੇ ਨੇ, ਇੰਨੇ ਵਰਕਰ ਉਰੇ ਅਕਾਲੀ ਦਲ ਵਰਕਰ ਪਹੁੰਚੇ ਹੋਏ ਨੇ ਵੀ ਜੇਲ੍ਹ ਚੋਂ ਜਿਹੜਾ ਉਹਨਾਂ ਦਾ ਲੀਡਰ ਜਿਹੜਾ ਬਾਹਰ ਆ ਰਿਹਾ ਹੈ। ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਵੀ ਕਰਦੇ ਹਾਂ ਵੀ ਇੰਨੀ ਖੁਸ਼ੀ ਹੈ ਜਿਹੜੀ ਫੁੱਲ ਲੈ ਕੇ ਖੜੇ ਨੇ, ਤੁਸੀਂ ਦੇਖ ਸਕਦੇ ਹੋ ਇਹ ਫੁੱਲ ਲੈ ਕੇ ਖੜੇ ਨੇ ਅਕਾਲੀ ਵਰਕਰ ਨੇ ਜੋ। ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਕਹਿਣਾ ਬਾਬਾ ਜੀ, ਅੱਜ ਇੰਨੀ ਖੁਸ਼ੀ ਹੈ ਵੀ 7 ਮਹੀਨੇ ਬਾਅਦ ਜਿਹੜਾ ਜੋ ਆਰੋਪ ਲੱਗੇ ਸੀ, ਸਰਕਾਰ ਵੱਲੋਂ ਆਰੋਪ ਲੱਗੇ ਸੀ ਮਜੀਠੀਆ ਉੱਤੇ, ਬਾਹਰ ਆ ਰਿਹਾ ਵੀ 7 ਮਹੀਨੇ ਦੇ ਅੰਦਰ ਰਹਿਣ ਬਾਵਜੂਦ ਵੀ, ਕੀ ਕਹਿਣਾ ਚਾਹੋਗੇ ਵੀ ਆਰੋਪ ਸਾਰੇ ਗਲਤ ਸੀਗੇ?
ਗਲਤ ਹੀ ਸੀਗੇ ਜੀ। ਕੱਲ ਬਾਬਾ ਜੀ ਵੀ ਕਹਿ ਗਏ ਸੀ ਬਿਆਸ ਵਾਲੇ, ਕਹਿੰਦੇ ਵੀ ਗਲਤ ਨੇ।
ਹਾਂਜੀ,
ਦੇਖੋ ਕੱਲ ਉਹਨਾਂ ਨੇ ਕਿਹਾ, ਅੱਜ ਆਪਣਾ ਰਿਜ਼ਲਟ ਆ ਗਿਆ, ਕੱਲੇ ਆ ਗਿਆ ਸੀ ਰਿਜ਼ਲਟ ਸਾਹਮਣੇ, ਕੱਲੇ ਨਾਲ ਦੀ ਨਾਲ ਜ਼ਮਾਨਤ ਦਾ ਹੋ ਗਿਆ ਸੀਗਾ ਜੀ।
ਹਰਪਾਲ ਚੀਮੇ ਦਾ ਬਿਆਨ ਵੀ ਆਉਂਦਾ ਵੀ ਉਹਨਾਂ ਨੂੰ ਉਹ ਵੀ ਬਾਬਾ ਜੀ ਨੇ ਵੀ ਬਿਆਸ ਵਾਲੇ ਨੇ ਵੀ ਰੱਬ ਉਹਨਾਂ ਨੂੰ ਆਰੋਪ ਰੱਬ ਦੀ ਤਰ੍ਹਾਂ ਮੰਨਦੇ ਨੇ ਨਾ, ਵੀ ਇੱਕ ਤਰ੍ਹਾਂ ਸੰਗਤ ਵੀ ਜੁੜੀ ਹੋਈ ਹੈ, ਵੀ ਉਹਨਾਂ ਨੂੰ ਜੱਜ ਨਹੀਂ ਬਣਨਾ ਚਾਹੀਦਾ। ਉਹਨਾਂ ਦਾ ਇਹ ਵੀ ਆਰੋਪ ਆਇਆ, ਭਗਵੰਤ ਮਾਨ ਦਾ ਵੀ ਆਰੋਪ ਆਇਆ ਵੀ ਉਹ ਜੱਜ ਬਣੇ ਨੇ ਬਾਬਾ ਜੀ।
ਨਹੀਂ, ਜੱਜ ਨਹੀਂ, ਉਹ ਤਾਂ ਜੋ ਹੈਗਾ ਸੀ ਉਹਨਾਂ ਨੇ ਕਹਿਤਾ, ਉਹ ਸਹੀ ਕਿਹਾ ਉਹਨਾਂ ਨੇ।
ਹਾਂ
ਕਈ ਵਾਰੀ ਝੂਠ 'ਚ ਵੀ ਬੰਦਾ ਫੜਿਆ ਜਾਂਦਾ, ਕੋਈ ਗੱਲ ਨਹੀਂ ਹੁੰਦੀ ਵੀ ਗੱਲ ਗਲਤ 'ਚ ਵੀ ਹੋ ਜਾਂਦਾ। ਕਿ ਮੇਰੀ ਜੱਜਮੈਂਟ ਬਾਬਾ ਜੀ ਵੱਲੋਂ ਸਹੀ ਆ ਜੱਜਮੈਂਟ, ਫਿਰ ਕੋਰਟ ਨੂੰ ਵੀ ਠੀਕ ਲੱਗਿਆ ਤਾਂ ਹੀ ਉਹਨਾਂ ਨੇ ਛੱਡਤਾ ਜੀ, ਰਿਹਾ ਕਰਤਾ, ਉਦਾਂ ਦਾ ਨਾ ਕਰਤਾ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ, ਜੋ ਬਿਆਨ ਦਿੱਤਾ ਸੀਗਾ ਬਾਬਾ ਜੀ ਨੇ, ਸਹੀ ਸੀ ਉਹ?
ਨਹੀਂ, ਬਾਬਾ ਜੀ ਨੇ ਜੋ ਦਿੱਤਾ ਜੀ ਉਹ ਰੂਹਾਨੀ ਸੀ ਜੀ, ਉਹ ਅਕਾਲ ਪੁਰਖ ਨਾਲ ਜੁੜੇ ਹੋਏ ਮਹਾਂਪੁਰਸ਼ ਹੁੰਦੇ ਨੇ ਇਹ ਜਿਹੇ ਜਿਹੜੇ ਆਪਣੇ ਸਹੀ ਅਵਤਾਰ, ਉਹਨਾਂ ਨੇ ਕਿਸੇ ਰਾਜਨੀਤੀ ਨਾਲ ਲੈਣਾ ਦੇਣਾ ਨਹੀਂ ਹੁੰਦਾ, ਉਹ ਸਿਰਫ ਆਪਣੇ ਅਕਾਲ ਪੁਰਖ ਨਾਲ ਜੁੜੇ ਹੁੰਦੇ ਨੇ। ਉਹਨਾਂ ਨੇ ਜੋ ਸਭ ਕੁਝ ਦੇਖ ਕੇ ਹੀ ਉਹ ਬਚਨ ਕੱਢਿਆ ਸੀਗਾ ਵੀ ਜੋ ਮਜੀਠੀਆ ਸਾਹਿਬ ਨੂੰ ਅੰਦਰ ਕੀਤਾ ਗਿਆ, ਉਹ ਬਹੁਤ ਝੂਠ ਦਾ ਪਲੰਦਾ ਪਾ ਕੇ ਉਹਨੂੰ ਹਰ ਹਾਲਤ ਮਤਲਬ ਉਹਨੂੰ ਹੈਰਾਨ ਕਰਨ ਦੇ ਮਤਲਬ ਕਰ ਰਹੇ ਸੀਗੇ ਉਹ।
ਉਹ ਤਾਂ ਕਹਿੰਦੇ ਵੀ ਜੱਜ ਬਣੇ ਨੇ, ਵੀ ਜੱਜ ਬਣਨਾ ਗਲਤ ਆ, ਵੀ ਮਹਾਂਪੁਰਖ ਨੂੰ ਇਹ ਚੀਜ਼ਾਂ ਵਿੱਚ ਆਉਣਾ ਨਹੀਂ ਚਾਹੀਦਾ।
ਨਹੀਂ, ਜੱਜ ਦੇਖੋ, ਜਿਹੜੇ ਜੱਜ ਵੀ ਹੁੰਦੇ ਨੇ ਉਹ ਵੀ ਸਭ ਦੇ ਸਾਂਝੇ ਹੁੰਦੇ ਆ, ਉਹਨਾਂ ਦੇ ਵੀ ਨਿਰਪੱਖ ਫੈਸਲਾ ਦੇਣਾ ਹੁੰਦਾ ਹੈ। ਜੋ ਜੱਜ ਨੇ ਫੈਸਲਾ ਦਿੱਤਾ ਉਹ ਵੀ ਸਹੀ ਹੈ ਤੇ ਜੋ ਮਹਾਂਪੁਰਸ਼ਾਂ ਨੇ ਕਿਹਾ ਉਹ ਵੀ ਸੱਚਾਈ ਉਹਨਾਂ ਨੇ ਸਭ ਦੇਖੀ ਆ ਵੀ ਸੱਚਾਈ ਹੈ, ਇਹਦੇ 'ਚ ਕੋਈ ਝੂਠ ਦੇ ਪਲੰਦੇ ਪਾਏ ਹੋਏ ਨੇ, ਕਿਉਂਕਿ ਅਕਾਲੀ ਦਲ ਬਹੁਤ ਜ਼ੋਰ ਨਾਲ ਆ ਰਿਹਾ ਹੈ, ਅਕਾਲੀ ਦਲ ਦਾ punjab ਦੇ ਵਿੱਚ ਬੋਲਬਾਲਾ ਹੈ, ਇਸ ਕਰਕੇ ਉਹਨੂੰ ਅਕਾਲੀ ਦਲ ਨੂੰ ਦਬਾਉਣ ਵਾਸਤੇ ਹੀ ਇਹ ਜਿਹੜਾ ਮਜੀਠੀਆ ਸਾਹਿਬ ਨੇ ਉਹ ਅੰਦਰ ਉਹਨਾਂ ਨੇ ਧੱਕੇ ਨਾਲ ਕਰੇ ਹੋਏ ਸੀਗੇ। ਕੋਈ ਇਹਨਾਂ ਕੋਲੋਂ ਮਤਲਬ ਕੁਛ ਨਹੀਂ ਨਿਕਲਿਆ ਮਜੀਠੀਆ ਸਾਹਿਬ ਕੋਲੋਂ। ਪਹਿਲਾਂ ਇਹ ਕੇਜਰੀਵਾਲ ਵੀ ਮਾਫੀ ਮੰਗ ਕੇ ਗਏ ਸੀਗੇ ਚਿੱਟੇ ਦੇ ਮਾਮਲੇ ਵਿੱਚ, ਫਿਰ ਉਸ ਤੋਂ ਬਾਅਦ ਇਹਨਾਂ ਨੇ ਪ੍ਰਾਪਰਟੀ ਦਾ ਵੀ ਪਾ ਕੇ ਦੇਖ ਲਿਆ, ਉਹਦੇ ਵਿੱਚ ਕੁਛ ਨਹੀਂ ਨਿਕਲਿਆ। ਇਸ ਕਰਕੇ ਇਹ ਵੀ ਇਹ ਸੱਚ ਦੀ ਅੱਜ ਜਿਹੜੀ ਆ ਉਹ ਜਿੱਤ ਹੋਈ ਹੈ, ਝੂਠ ਦੀ ਹਾਰ ਹੋਈ ਹੈ।
ਤੇ ਜਿਹੜੇ ਆਰੋਪ ਲੱਗਦੇ ਹੋ ਸੀਗੇ ਮਜੀਠੀਆ ਉੱਤੇ ਵੀ ਚਿੱਟੇ ਦੇ ਵਪਾਰ, ਚਿੱਟੇ ਦਾ ਸੁਦਾਗਰ ਹੈ ਨਾ, ਵੀ ਚਿੱਟਾ ਬਕਾਉਂਦਾ ਰਿਹਾ, ਇਹ ਵੀ ਆਰੋਪ ਲੱਗਦੇ ਰਹੇ ਨੇ। ਪਰ ਜਿਹੜੇ ਹੁਣ ਜਿਹੜੀ ਉਹਨਾਂ ਦਾ ਆਰੋਪ ਲੱਗਿਆ ਸੀ, ਜਿਹੜੇ ਲਈ ਜੇਲ੍ਹ 'ਚ ਬੰਦ ਰਹੇ ਨੇ, ਬਿਜ਼ਨਸ ਜਿਹੜਾ ਮਤਲਬ ਜਾਇਦਾਦ ਤੋਂ ਵੱਧ ਆਮਦਨ ਤੋਂ ਵੱਧ ਜਾਇਦਾਦ ਉਹਦੇ ਵਿੱਚ, ਵੈਸੇ ਕੇਸ ਤਾਂ ਉੱਪਰ ਇਹ ਬਣਿਆ, ਬਾਕੀ ਡਰੱਗਸ ਦੇ ਕੇਸ ਤਾਂ ਫਿਰ ਵੀ ਲੱਗੇ ਉਹਨਾਂ ਪਰ।
ਨਹੀਂ, ਡਰੱਗ ਦੇ ਕੇਸ ਤਾਂ ਦੇਖੋ ਪਾਰਟੀ ਨੂੰ, ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਲਾਏ ਗਏ ਸੀਗੇ ਇਹ ਵੀ ਕਿਸ ਤਰ੍ਹਾਂ ਅਸੀਂ ਇਹਨਾਂ ਨੂੰ ਬਦਨਾਮ ਕਰੀਏ, ਉਹਦੇ ਵਿੱਚ ਕੋਈ ਸੱਚਾਈ ਨਹੀਂ ਹੈ, ਕਿਉਂਕਿ ਮਜੀਠੀਆ ਸਾਹਿਬ ਇੱਕ ਐਸੇ punjab ਦੇ ਉੱਘੇ ਨੇਤਾ ਨੇ ਜਿਹੜੇ ਕਿ ਇੱਕ ਸੱਚ ਹੱਕ ਸੱਚ ਲਈ ਲੜਦੇ ਨੇ, ਬੋਲਦੇ ਨੇ, ਉਹਦੀ ਆਵਾਜ਼ ਬੰਦ ਕਰਨ ਵਾਸਤੇ ਇਹ ਸਭ ਕੁਝ ਕੀਤਾ ਗਿਆ।
ਤੇ ਮਜੀਠੀਆ ਸਾਹਿਬ ਘਬਰਾਉਣ ਵਾਲੇ ਨਹੀਂ ਹੈਗੇ। ਪ੍ਰਾਪਰਟੀ ਦੇ ਵਿੱਚੋਂ ਕੁਝ ਨਹੀਂ ਨਿਕਲਿਆ, 6 ਮਹੀਨੇ ਅੰਦਰ ਰਹੇ ਨੇ, ਇਹਨਾਂ ਦੇ ਹੱਥ ਪੱਲੇ ਕੁਝ ਨਹੀਂ। ਸੁਪਰੀਮ ਕੋਰਟ ਦੇ ਜੱਜਾਂ ਨੇ ਜੋ ਫੈਸਲਾ ਹੈ ਉਹ ਸਹੀ ਕੀਤਾ ਉਹਨਾਂ ਨੇ, ਸਭ ਦੇਖਿਆ ਵੀ ਇਹਦੇ ਕੋਲ ਕੁਝ ਨਹੀਂ ਹੈ। ਇਹ ਸਿਆਸੀ ਰੰਜਿਸ਼ ਦੇ ਕਾਰਨ ਇਹਨਾਂ ਨੂੰ ਬੰਦ ਕੀਤਾ ਗਿਆ।
ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਜਿਹੜੇ ਫੁੱਲ ਲੈ ਕੇ ਖੜੇ ਨੇ ਅਕਾਲੀ ਦਲ ਵਰਕਰ ਨੇ, ਇੰਨੀ ਖੁਸ਼ੀ ਆ ਵੀ ਜਿਹੜਾ ਮਜੀਠੀਆ ਉੱਤੇ ਆਰੋਪ ਲੱਗੇ ਸੀ ਉਹ ਗਲਤ ਸੀਗੇ, ਕਿਉਂਕਿ ਆਮਦਨੋਂ ਵੱਧ ਜਾਇਦਾਦ ਜਿਹੜੇ ਆਰੋਪ ਲੱਗੇ ਗਏ ਸੀ, ਜਿਹੜੇ ਕਹਿੰਦੇ ਸੀਗੇ ਵੀ ਨਸ਼ੇ ਦਾ ਸੌਦਾਗਰ ਹੈ, ਉਹ ਤਾਂ ਕੋਈ ਆਰੋਪ ਸਾਬਿਤ ਨਹੀਂ ਕਰ ਸਕੀ ਸਰਕਾਰ। ਕੀ ਕਹਿਣਾ ਚਾਹੋਗੇ ਵੀ ਪਹਿਲਾਂ ਸਰਕਾਰ ਕਹਿੰਦੀ ਵੀ ਮਜੀਠੀਆ ਨਸ਼ਾ ਵੇਚਦਾ ਹੈ, ਉਹ ਤਾਂ ਕੋਈ ਆਰੋਪ ਲੱਗਿਆ ਨਹੀਂ ਹੈਗਾ। ਜਿਹੜੇ ਆਰੋਪ ਵਿੱਚ ਅੰਦਰ ਸੀਗਾ ਉਹ ਸੀਗਾ ਵੀ ਆਮਦਨੋਂ ਵੱਧ ਜਾਇਦਾਦ ਦੇ ਆਰੋਪ ਤੇ, ਉਹ ਤਾਂ ਮੈਂ ਸਾਬਿਤ ਨਹੀਂ ਕਰ ਸਕੀ ਇਹ।
ਦੇਖੋ, ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹ ਗੱਪੀਆਂ ਦੀ ਸਰਕਾਰ ਹੈ। ਇਹ ਸਵੇਰੇ ਰਾਤ ਨੂੰ ਪੈਗ ਲਾ ਕੇ ਸੌਂਦਾ, ਸਵੇਰੇ ਵੱਡੇ ਵੱਡੇ ਗੱਪ ਛੱਡਦਾ। ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਜਿਹੜੇ ਇਹਨਾਂ ਵਕੀਲਾਂ ਨੇ ਦਲੀਲਾਂ ਦਿੱਤੀਆਂ, ਜੱਜ ਸਾਹਿਬ ਨੇ ਦਲੀਲਾਂ ਰੱਦ ਸੁਣੀਆਂ ਤੱਕ ਨਹੀਂ ਹੈਗੀਆਂ। ਤੇ ਇਹਨਾਂ ਦੀ ਕੋਈ ਵੀ ਦਲੀਲ ਜਿਹੜੇ ਇਹਨਾਂ ਨੇ ਚੈਲੰਜ ਕਰੇ ਸੀ ਕਿ ਹਜ਼ਾਰਾਂ ਏਕੜ ਜ਼ਮੀਨ ਹਿਮਾਚਲ ਦੇ ਵਿੱਚ ਆ, ਕਲੋਨੀਆਂ ਕਪੂਰਥਲਾ ਵਿੱਚ ਕੱਟੀਆਂ ਹੋਈਆਂ ਨੇ, ਉਹਦਾ ਕੋਈ ਵੀ ਐਵੀਡੈਂਸ ਇਹ ਕੋਰਟ ਵਿੱਚ ਪੇਸ਼ ਨਹੀਂ ਕਰ ਪਾਏ ਹੈਗੇ, ਜਿਸ ਕਰਕੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੀ ਵੇਲ ਹੋਈ ਹੈ। ਤੇ ਇਹਦੇ 'ਚ ਵੀ ਇਹ ਅੜਿੱਕੇ ਲਾਈ ਜਾਂਦੇ ਨੇ ਕਿ ਉਹਨਾਂ ਨੂੰ ਕਿ ਨਸ਼ੇ ਦੇ ਤਸਕਰ ਨੇ, ਫਲਾਣੇ ਨੇ, ਸਭ ਜਿਹੜੇ ਜਿੰਨੇ ਵੀ ਝੂਠੇ ਇਲਜ਼ਾਮ ਲਾਏ ਸੀ ਉਹ ਬੇਬੁਨਿਆਦ ਸੀ। ਸਭ ਦੀ ਪੋਲ ਖੁੱਲ੍ਹ ਚੁੱਕੀ ਹੈ, ਕਿਉਂਕਿ ਸਮਾਂ ਲੱਗਦਾ ਇੱਕ ਸੱਚਾਈ, ਸੱਚ ਜੀ ਕਹਿੰਦਾ ਜਿਹਦੇ ਪੱਲੇ ਸੱਚ ਕੋਠੇ ਚੜ੍ਹ ਕੇ ਨੱਚ। ਝੂਠ ਦਾ ਤਾਂ ਬਹੁਤਾ ਲੰਬਾ ਉਮਰ ਨਹੀਂ ਹੁੰਦੀ ਝੂਠ ਦੀ, ਜਿਹਦੇ ਪੱਲੇ ਸੱਚ ਹੁੰਦਾ ਆਖਿਰ ਥੋੜ੍ਹੇ ਟਾਈਮ ਜ਼ਰੂਰ ਲੱਗਦਾ, ਪਰ ਸਾਹਮਣੇ ਜ਼ਰੂਰ ਆਉਂਦਾ ਪਬਲਿਕ ਦੇ। ਇਸ ਕਰਕੇ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਜਿੱਤ ਹੋਈ ਹੈ, ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹੋਈ ਹੈ ਤੇ ਵਰਕਰਾਂ ਦੇ ਵਿੱਚ ਪੂਰਾ ਉਤਸ਼ਾਹ ਹੈ। ਕੱਲ੍ਹ ਵੀ ਆਤਿਸ਼ਬਾਜ਼ੀ ਹੋਈ ਸੀ, ਲੱਡੂ ਵੰਡੇ ਗਏ ਸੀ ਤੇ ਫੁੱਲਾਂ ਦੀ ਅੱਜ ਵੀ ਵਰਖਾ ਹੋਣੀ ਹੈ ਤੇ ਅੱਜ ਵੀ ਦੀਵਾਲੀ ਮਨਾਈ ਜਾਣੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ।
ਕੀ ਲੱਗਦਾ ਵੀ ਹੁਣ ਵੀ 27 ਦੇ ਵਿੱਚ ਵੀ ਅਕਾਲੀ ਦਲ ਹੁਣ ਉੱਭਰੂਗੀ, ਹੁਣ ਅੱਗੇ ਟੱਕਰ ਦੇ ਸਕਦੇ ਆ ਸਰਕਾਰ ਨੂੰ?
ਕੋਈ 27 ਦੇ ਵਿੱਚ ਬਿਗਲ ਵੱਜ ਚੁੱਕਿਆ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤੇ ਬਲਾਕ ਸੰਮਤੀਆਂ ਵਿੱਚ ਬਹੁਤ ਹੀ ਤਗੜੀ ਲੀਡ ਨਾਲ ਅਕਾਲੀ ਦਲ ਜਿੱਤਿਆ ਤੇ 2027 ਦਾ ਬਿਗਲ ਬਚਾ ਚੁੱਕੇ ਨੇ। ਆ ਸਾਡੇ ਬਲਾਕ ਸੰਮਤੀ ਮੈਂਬਰ ਨੇ ਜਿੱਤੇ ਹੋਏ ਨੇ, ਬੜੀ ਤਗੜੀ ਲੀਡ ਨਾਲ ਜਿੱਤੇ ਹੋਏ ਨੇ। ਇਹ ਕਰਕੇ ਅਕਾਲੀ ਦਲ ਤਾਂ ਹੁਣ ਚੜ੍ਹਦੀ ਕਲਾ ਵੱਲ ਸੋਚ ਰਿਹਾ ਤੇ ਚੜ੍ਹਦੀ ਕਲਾ 'ਚ ਹੀ ਰਹਿੰਦਾ, ਕਿਉਂਕਿ ਅਕਾਲੀ ਦਲ ਕਦੇ ਢਹਿੰਦੀ ਗੱਲ ਨਹੀਂ ਕਰਦਾ, ਹਮੇਸ਼ਾ ਚੜ੍ਹਦੀ ਗੱਲ ਕਰਦਾ।
ਲੋਕ ਕਹਿੰਦੇ ਵੀ ਡਾਇਨਾਸੌਰ ਆ ਸਕਦੇ ਨੇ, ਵੀ ਅਕਾਲੀ ਦਲ ਨਹੀਂ ਆ ਸਕਦੇ, ਫਿਰ ਇਹ ਗੱਲ ਹੁਣ ਉਲਟ ਸਾਬਤ ਹੋ ਗਈ।
ਉਲਟਾ ਜੀ।
ਫਿਰ ਹੁਣ ਇਹ ਵੀ ਨਹੀਂ ਪਤਾ ਕਿਤੇ ਡਾਇਨਾਸੌਰ ਵੀ ਨਾ ਪ੍ਰਮਾਤਮਾ ਭੇਜ ਦੇਵੇ ਕਿ ਅਕਾਲੀ ਦਲ ਹੁਣ 2027 ਦੇ ਵਿੱਚ ਆਣੇ ਨੇ ਤੇ ਅਕਾਲੀ ਦਲ ਸਰਕਾਰ ਬਣਨੀ ਹੈ ਤੇ ਇਹਨਾਂ ਦੀ ਧੌਣ ਤੇ ਗੋਡੇ ਰੱਖਣਾ। ਜਿਹੜੇ ਝੂਠੇ ਅੱਜ ਕੱਲ੍ਹ ਮੁਕਾਬਲੇ ਦੇਖੋ, ਅੱਜ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ, ਸਨੈਚਿੰਗ, ਲੁੱਟਾਂ ਖੋਹਾਂ, ਫਰੋਤੀਆਂ, ਕੋਈ ਬਿਜ਼ਨਸਮੈਨ ਸੇਫ ਨਹੀਂ ਹੈਗਾ, ਕੋਈ ਪੰਜਾਬ ਦੇ ਵਿੱਚ ਇੰਡਸਟਰੀ ਨਹੀਂ ਲੈ ਕੇ ਆਉਣਾ ਚਾਹੁੰਦਾ ਹੈਗਾ, ਕਿਉਂਕਿ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਮਾੜੇ ਕਰ ਦਿੱਤੇ ਨੇ ਗੌਰਮੈਂਟਾਂ ਨੇ ਤੇ ਕੋਈ ਬੰਦਾ ਸੇਫ ਨਹੀਂ ਹੈ, ਕੋਈ ਆਮ ਇਨਸਾਨ ਤੱਕ ਸੇਫ ਨਹੀਂ ਹੈਗਾ। ਥੋੜ੍ਹੇ ਦਿਨ ਪਹਿਲਾਂ ਨਾਭੇ ਦੇ ਵਿੱਚ ਪੁਲਿਸ ਮੁਲਾਜ਼ਮ ਦਾ ਕਤਲ ਹੋ ਕੇ ਹਟਿਆ। ਉਹ ਤਾਂ ਦੇਖੋ, ਜਦ ਪੁਲਿਸ ਮੁਲਾਜ਼ਮ ਦੇ ਕਤਲ ਹੋ ਸਕਦੇ ਨੇ, ਆਮ ਇਨਸਾਨ ਕਿੱਥੇ ਸੇਫ ਰਹਿ ਗਿਆ? ਤੇ ਸਰਕਾਰ ਦੇ ਲਾਹਨਤ ਹੈ, ਉਹਨਾਂ ਨੂੰ ਲਾਹਨਤ ਅਸੀਂ ਬਹੁਤ ਭੇਜਦੇ ਕਿ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਜਿਹੜਾ ਪੰਜਾਬ ਦਾ ਪੈਸਾ ਇਹਨਾਂ ਨੇ ਅੰਨ੍ਹਿਆਂ ਵਾਂਗ ਰੋੜਿਆ ਤੇ ਪੰਜਾਬ ਦੇ ਖਜ਼ਾਨੇ ਨੂੰ ਘੁਣ ਵਾਂਗ ਲੱਗੇ ਹੋਏ ਨੇ, ਜਿਹੜੇ ਪੰਜਾਬ ਦੇ ਹਰ ਮਹੀਨੇ ਚੜ੍ਹੇ ਮਹੀਨੇ ਪੰਜਾਬ ਦੇ ਸਿਰ ਤੇ ਕਰਜ਼ਾ ਲੈਂਦੇ ਨੇ, ਇਹਦੇ ਕੱਲਾ ਕੱਲਾ ਰੁਪਈਆ 2027 ਦੇ ਵਿੱਚ ਸਰਕਾਰ ਬਣਾ ਕੇ ਕੱਲਾ ਕੱਲਾ ਹਿਸਾਬ ਲਿੱਤਾ ਜਾਊਗਾ, ਇਹਨਾਂ ਦੇ ਪੂਰੀ ਬਣਦੀ ਕਾਰਵਾਈ ਕੀਤੀ ਜਾਊਗੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਸਰਕਾਰ ਬਣਾਵਾਂਗੇ ਤੇ ਚੜ੍ਹਦੀ ਕਲਾ ਵੱਲ punjab ਨੂੰ ਲੈ ਕੇ ਜਾਵਾਂਗੇ।
ਹਰਪਾਲ ਚੀਮੇ ਦਾ ਬਿਆਨ ਕਿਵੇਂ ਦੇਖਦੇ ਹੋ ਵੀ ਕਹਿੰਦੇ ਵੀ ਬਾਬਾ ਜੀ ਨੂੰ ਜੱਜ ਨਹੀਂ ਬਣਨਾ ਚਾਹੀਦਾ ਸੀ, ਇਹ ਕੰਮ ਸੁਪਰੀਮ ਕੋਰਟ ਦਾ ਹੈ ਵੀ ਉਹਨਾਂ ਦਾ ਕੰਮ ਹੈ?
ਦੇਖੋ, ਹਰਪਾਲ ਚੀਮਾ ਦਾ ਵਕੀਲ ਪਤਾ ਨਹੀਂ ਕਿਹਨੇ ਬਣਾ ਦਿੱਤਾ ਤੇ ਉਹ ਤੋਂ ਮਾੜੇ ਭਾਗ ਸੀ punjab ਦੇ, ਉਹਨੂੰ ਨਾ punjab ਦਾ ਖਜ਼ਾਨਚੀ ਲਾ ਦਿੱਤਾ, ਜਿਹੜਾ punjab ਦੇ ਖਜ਼ਾਨੇ ਨੂੰ ਘੁਣ ਵਾਂਗ ਲੱਗਿਆ ਹੋਇਆ, ਕਿਉਂਕਿ ਉਹ punjab ਦਾ ਸਾਰਾ ਪੈਸਾ ਹੈ ਮੱਧ ਪ੍ਰਦੇਸ਼, ਮਹਾਰਾਸ਼ਟਰ, ਗੁਜਰਾਤ, ਦਿੱਲੀ ਦੇ ਵਿੱਚ ਜਿੰਨੇ ਵੀ ਐਡਵਰਟਾਈਜ਼ਮੈਂਟ ਹੁੰਦੇ ਨੇ ਤੇ ਉਹ ਸਾਰੇ ਹੀ ਰੁਪਈਆ ਇਹ punjab ਦਾ ਉੱਥੇ ਜਾ ਕੇ ਲੱਗ ਰਿਹਾ, ਕਿਉਂਕਿ punjab ਦੇ ਪੈਸੇ ਨਾਲ ਪੂਰੇ ਹਿੰਦੁਸਤਾਨ ਦੇ ਵਿੱਚ ਰਾਜਨੀਤੀ ਕਰਨਾ ਚਾਹੁੰਦੇ ਨੇ ਤੇ punjab ਦਾ ਬੇੜਾ ਗਰਕ ਕਰ ਦਿੱਤਾ ਹੈ ਤੇ punjab ਦਾ ਕੋਈ ਮਾੜੇ ਸਮਝ ਜਿੰਨੇ ਮਾੜੇ ਹਾਲਾਤ punjab ਦੇ ਨੇ ਕਿਸੇ ਸੂਬੇ ਦੇ ਨਹੀਂ ਹੋਣਗੇ।
ਬਈ ਉਹ ਆਪਦਾ ਬਿਆਨ ਦੇ ਰਹੇ ਨੇ, ਉਹਨਾਂ ਨੂੰ ਐਂ ਸੀ ਉਹ ਬੇਅਬਦੀਆਂ ਦੇ ਮੁਕਾਬਲੇ ਲੜ ਰਹੇ ਨੇ ਕੇਸ। ਜਿਹੜਾ ਉਹ ਪਹਿਲੀ ਬੇਅਬਦੀ ਕੀਤੀ ਮਲੇਰਕੋਟਲਾ ਦੀ, ਉਹਦਾ ਵਕੀਲ ਹਰਪਾਲ ਚੀਮਾ ਜੀ, ਉਹਦਾ ਵਕੀਲ ਆਪਣੇ ਸਿੱਖਿਆ ਮੰਤਰੀ ਹੈ ਜੀ। ਉਹਨਾਂ ਨੂੰ ਉਹ ਸਾਨੂੰ ਕੀ ਸਜ਼ਾ ਦਿੰਦੇ ਨੇ, ਉਹ ਆਪਦੀ ਬੇਅਬਦੀ ਸਾਡੇ ਆ ਕੇ ਗੁਰੂਆਂ ਦੇ ਕਰਾ ਕੇ ਉਹਨਾਂ ਨੇ ਸਾਡੇ ਤੇ ਥੋਪਤੀਆਂ।
ਦੇ ਵਿੱਚ ਤਾਂ ਹੁਣ ਇਹ ਵੀ ਗੱਲਾਂ ਹੋ ਰਹੀਆਂ ਨੇ ਵੀ ਜਿਹੜੇ ਡੇਰਾ ਮੁਖੀ ਨੇ ਬਿਆਸ ਦੇ ਬਾਬਾ ਗੁਰਿੰਦਰ ਸਿੰਘ ਜੀ ਵੀ ਇਹ ਵੀ ਸਿਆਸਤ ਵਿੱਚ ਆਉਣਗੇ।
ਦੇਖੋ, ਬਾਬਾ ਜੀ ਸਿਆਸਤ 'ਚ ਨਹੀਂ ਆਉਂਦੇ ਹੈਗੇ। ਬਾਬਾ ਜੀ ਦਾ ਪਹਿਲਾਂ ਵੀ ਆਪਣੇ ਜਿਹੜੇ ਲੋਕਾਂ ਨੂੰ ਚਾਨਣ ਦੇ ਰਹੇ ਨੇ ਜ਼ਿੰਦਗੀ ਵਿੱਚ, ਜਿਨ੍ਹਾਂ ਦੇ ਹਨੇਰਾ ਉਹਨਾਂ ਚਾਨਣ ਲਿਆ ਕੇ ਉਹਨਾਂ ਹਨੇਰੇ ਨੂੰ ਦੂਰ ਕਰਦੇ ਪਏ ਨੇ। ਉਹਨਾਂ ਦਾ ਕੰਮ ਹੈ ਪਰਮਾਤਮਾ ਲੜ ਲੱਗੇ ਹੋਏ ਨੇ, ਲੋਕਾਂ ਨੂੰ ਪਰਮਾਤਮਾ ਲੜ ਨਾਲ ਜੋੜਦੇ ਨੇ।
ਕੀ ਲੱਗਦਾ ਹੁਣ ਬਾਬਾ ਜੀ ਨੇ ਇਸ਼ਾਰਾ ਹੀ ਕਰਤਾ ਵੀ ਇੱਕ ਪਹਿਲਾਂ ਕਦੇ ਮੀਡੀਆ ਸਾਹਮਣੇ ਨਹੀਂ ਬੋਲੇ, ਵੀ ਕੱਲ ਉਹ ਮੀਡੀਆ ਸਾਹਮਣੇ ਵੀ ਬੋਲੇ ਨੇ, ਬੋਲੇ ਵੀ ਮਜੀਠੀਆ ਦੇ ਹੱਕ ਦੇ ਵਿੱਚ ਵੀ ਨੇ। ਕੀ ਲੱਗਦਾ ਇਸ਼ਾਰਾ ਕਰਤਾ ਵੀ ਅਕਾਲੀ ਦਲ ਦੀ ਸਰਕਾਰ ਨੂੰ ਵੋਟਾਂ ਪਾਓ?
ਮੈਂ ਤਾਂ ਇੱਕ ਗੱਲ ਜਾਣਦਾ ਜਿਹਦੇ ਪੱਲੇ ਸੱਚ ਕੋਠੇ ਚੜ੍ਹ ਕੇ ਨੱਚ, ਤੇ ਜੋ ਸੱਚਾਈ ਆ, ਸੱਚਾਈ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿੰਨੇ ਵੀ ਝੂਠੇ ਮੁਕੱਦਮੇ ਪਾਏ ਨੇ, ਹੁਣ ਜੇ ਮੈਂ ਵੀ ਕਹਾਂ ਇਹ ਸਰੇਆਮ ਝੂਠੇ ਮੁਕੱਦਮੇ ਨੇ ਤੇ ਕੋਈ ਤੁਸੀਂ ਆਪਣਾ ਕੋਰਟ 'ਚ ਪ੍ਰੂਫ ਹੀ ਨਹੀਂ ਦੇ ਸਕਦੇ ਹੈਗੇ। ਜੇ ਜੱਜ ਸਾਹਿਬ ਨੇ ਤੁਹਾਡੀ ਦਲੀਲਾਂ ਤੱਕ ਰੱਦ ਕਰਤੀਆਂ ਤੇ ਸੁਣਵਾਈ ਤੱਕ ਨਹੀਂ ਹੋਈ ਹੈਗੀ, ਤੇ ਤੁਸੀਂ ਕਿਹੜੇ ਗੱਲਾਂ ਨੂੰ ਚੈਲੰਜ ਕਰਦੇ ਹੋ ਕਿ ਤੁਸੀਂ ਆ ਵੀ ਅਸੀਂ ਡਰੱਗਸ ਮਾਫੀਆ ਦੇ ਕੇਸ 'ਚ ਅੰਦਰ ਕੀਤਾ ਤੇ ਇੱਕ ਵੱਧ ਆਮਦਨ ਦੇ ਕਿੰਗਨ ਦੇ ਵਿੱਚ ਅੰਦਰ ਕੀਤਾ ਹੋਇਆ, ਤੇ ਸਾਰੇ ਝੂਠੇ ਕੇਸ ਨੇ ਤੇ ਅਸੀਂ ਖੁਦ ਕਹਿੰਦੇ ਹਾਂ ਕਿ ਇਹ ਸਰੇਆਮ ਝੂਠੇ ਕੇਸ ਨੇ।
ਹੁਣ 10:30 ਦੇ ਕਰੀਬ ਕਹਿੰਦੇ ਸੀ ਵੀ ਬਾਹਰ ਆ ਜਾਣਗੇ, ਇਹ ਕੱਲ ਨਿਊਜ਼ ਚੱਲਦੀ ਹੈ ਕੱਲ ਦੀ ਹੈ ਨਾ, ਕਿੰਨਾ ਕੁ ਟਾਈਮ ਲੱਗ ਜੂਗਾ ਬਾਹਰ ਆਉਣ ਚ ਹੁਣ?
ਦੇਖੋ, ਇਹ ਤਾਂ ਹੁਣ ਸਰਕਾਰ ਦੀ ਘਬਰਾਹਟ ਸਰੇਆਮ ਹੀ ਦਿਖਦੀ ਪਈ ਆ, ਕਿਉਂਕਿ ਕੱਲ੍ਹ ਦੀ ਆਪਣੇ ਆਰਡਰ ਕੱਲ੍ਹ ਦੇ ਹੋਏ, ਮੈਨੂੰ ਲੱਗਦਾ 6 ਵਜੇ ਤੋਂ ਬਾਅਦ ਆਰਡਰ ਹੋਏ ਨੇ ਤੇ ਹੁਣ ਤੱਕ ਤਾਂ ਉਹਨਾਂ ਨੂੰ ਆ ਜਾਣਾ ਚਾਹੀਦਾ ਸੀ ਬਾਹਰ। ਇਹਦੇ ਪਤਾ ਨਹੀਂ ਸਰਕਾਰ ਦੀ ਘਬਰਾਹਟ ਹੀ ਹੈ ਕਿ ਪ੍ਰਸ਼ਾਸਨ ਹੀ ਦੇਖ ਸਕਦੇ ਹੋ ਕਿ ਇਹਨਾਂ ਨੇ ਤਾਂ ਪੂਰਾ ਬਾਰਡਰ ਹੀ ਬਣਾਇਆ ਪਿਆ ਨਾਭੇ ਨੂੰ ਤੇ ਆਲੇ ਦੁਆਲੇ ਸਾਰੀ ਫੋਰਸ ਲਾਈ ਪਈ ਹੈ ਤੇ 1500 2000 ਮੀਟਰ ਦੇ ਏਰੀਏ 'ਚ ਕੋਈ ਕਿਸੇ ਨੂੰ ਖੜ੍ਹਨ ਨਹੀਂ ਦਿੱਤਾ ਜਾ ਰਿਹਾ ਹੈਗਾ, ਸਰੇਆਮ ਹੀ ਧੱਕਾ ਕੀਤਾ ਜਾ ਰਿਹਾ।
ਇਹ ਸਭ ਬੇਬੁਨਿਆਦ ਆਰੋਪ ਨੇ, ਕੋਈ ਉਹਨਾਂ ਤੇ ਆਰੋਪ ਨਹੀਂ। ਸੁਪਰੀਮ ਕੋਰਟ ਦੇ ਉੱਤੇ ਕੋਈ ਹੋ ਸਕਦਾ ਹੈ? ਸੁਪਰੀਮ ਕੋਰਟ ਨੇ ਕਿਉਂ ਜ਼ਮਾਨਤ ਦਿੱਤੀ ਆ ਉਹਨਾਂ ਨੂੰ? ਜੇ ਉਹਨਾਂ ਤੇ ਕੋਈ ਆਰੋਪ ਹੁੰਦਾ ਤਾਂ ਕਿਉਂ ਜ਼ਮਾਨਤ ਦਿੰਦੇ? ਠੀਕ ਹੈ ਨਾ ਜੀ? ਇਹ ਤਾਂ ਵੇਖੋ ਬੇਬੁਨਿਆਦ ਗੱਲਾਂ ਨੇ। ਝੂਠਾ ਸ਼ਰਾਬੀ ਬੰਦਾ ਜਿਹੜਾ ਰਾਤ ਨੂੰ ਕੁਛ ਕਹਿੰਦਾ, ਸਵੇਰੇ ਕੁਛ ਕਹਿੰਦਾ, ਇਹ ਕੋਈ ਦਿਨ ਵਿੱਚ ਐਡੇ ਵੱਡੇ ਸੰਤ ਆਏ ਨੇ, ਇਹ ਉਹਨਾਂ ਦੇ ਵੀ ਉਲਟ ਬੋਲੀ ਜਾਂਦਾ ਜੀ।
ਉਹਨਾਂ ਉਹ ਬਿਆਨ ਦਿੱਤਾ ਵੀ ਇਹ ਜੱਜ ਬਣਦੇ ਨੇ, ਉਹਨਾਂ ਕੋਈ ਬਿਆਨ ਦਿੱਤਾ, ਵੈਸੇ ਉਹਨਾਂ ਕੋਲ ਆਪ ਜਾਂਦੇ ਨੇ ਇਹ।
ਇਹ ਜੱਜ ਹੈ ਜੀ?
ਹੁਣ ਜਦੋਂ ਉਹਨਾਂ ਨੇ ਬਿਆਨ ਦੇਤਾ ਤਾਂ ਉਹਨਾਂ ਵੀ ਉਲਟ ਬੋਲਦੇ ਨੇ ਵੀ ਇਹ ਜੱਜ ਬਣਦੇ ਜਾਂਦੇ ਨੇ ਇਹ।
ਇਹ ਜੱਜ ਹੈ?
ਇੱਕ ਭਗਵੰਤ ਮਾਨ ਕੋਈ ਜੱਜ ਹੈ? ਇਹ ਕੋਈ ਸਜ਼ਾ ਦਊਗਾ? ਕੋਰਟ ਨੇ ਸਜ਼ਾ ਦੇਣੀ, ਕੋਰਟ ਨੇ ਜ਼ਮਾਨਤ ਦਿੱਤੀ ਹੈ। ਇਹ ਕੋਈ ਜੱਜ?
ਉਹ ਕਹਿੰਦਾ ਕੋਰਟ ਨੂੰ, ਇਹ ਕੋਰਟ ਦਾ ਵੀ ਹੱਕ ਬਣਦਾ ਵੀ ਇਹ ਗੱਲ ਕਹਿਣ ਦਾ ਵੀ ਬਾਬਾ ਜੀ ਨੂੰ ਨਹੀਂ ਕਹਿਣਾ ਚਾਹੀਦਾ ਸੀ, ਉਹਨਾਂ ਦਾ ਇਹ ਗੁੱਸਾ ਏ।
ਬਾਬਾ ਜੀ ਨੂੰ ਕਿਉਂ? ਵੇਖੋ, ਜਿਹੜੇ ਹਰੇਕ ਇਨਸਾਨ ਨੂੰ ਇਹ ਲੱਗਦਾ ਸੀ ਵੀ ਇਹ ਜੋ ਕੀਤਾ ਝੂਠ ਕੀਤਾ, ਤੇ ਝੂਠ ਦੇ ਖਿਲਾਫ ਤਾਂ ਹਰੇਕ ਹੀ ਕਹੂਗਾ ਜੀ, ਜਿਹੜੀ ਝੂਠ ਆ ਝੂਠ ਹੀ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਬਾਬਾ ਜੀ? ਉਹ ਬਾਬਾ ਜੀ ਨੇ ਦਿੱਤਾ ਬਿਆਨ ਜੋ ਸਹੀ ਮੰਨਦੇ ਹੋ ਤੁਸੀਂ?
ਹਾਂਜੀ ਹਾਂ, ਬਿਲਕੁਲ ਸਹੀ ਮੰਨਦੇ ਹਾਂ ਜੀ। ਦੇਖੋ, ਝੂਠੇ ਪਰਚੇ ਦਰਜ ਕਰਕੇ ਸਾਡਾ ਮਹਿਬੂਬ ਬਿਕਰਮ ਸਿੰਘ ਮਜੀਠੀਆ ਅੰਦਰ ਕਰਤਾ। ਅੱਜ ਸਾਨੂੰ ਬਹੁਤ ਚਾਅ ਆ ਉਹ ਬਾਹਰ ਆਉਣਗੇ। ਧਰਮ ਬਿਨਾਂ ਨਹਿ ਰਾਜ ਬਿਨਾਂ ਨਹਿ ਧਰਮ ਚਲੈ ਹੈ, ਧਰਮ ਬਿਨਾਂ ਸਭ ਦਲੈ ਮਲੈ ਹੈ। ਧਰਮ ਤੋਂ ਰਾਜ ਤੋਂ ਬਿਨਾਂ ਧਰਮ ਨਹੀਂ ਚੱਲਦਾ। ਦੇਖੋ, ਇਹ ਪੈਗ ਪੀਣ ਵਾਲਾ ਰਾਤ ਨੂੰ ਕੁਛ ਕਰਦਾ, ਤੜਕੇ ਨੂੰ ਕੁਛ ਕਰਦਾ ਗਾ। ਕਦੇ ਗੋਲਕਾਂ ਤੇ ਟੀਕਾ ਟਿੱਪਣੀ ਕਰਦਾ ਗਾ, ਕਦੇ ਗੁਰੂ ਘਰ ਦੇ ਗਲਿਆਰੇ ਨੂੰ ਕਹਿੰਦਾ ਮੈਂ ਪਵਿੱਤਰ ਦਾ ਐਲਾਨ ਦੇਤਾ। ਇਹ ਕੌਣ ਹੁੰਦਾ ਗਾ? ਦੇਖੋ, ਸਤਿਗੁਰਾਂ ਦੀ ਕਿਰਪਾ ਨਾਲ ਅੱਜ ਸਾਡਾ ਮਹਿਬੂਬ ਇਹ ਜੋ ਬਿਕਰਮ ਸਿੰਘ ਮਜੀਠੀਆ ਜੀ ਆ ਰਹੇ ਨੇ, ਸਾਨੂੰ ਬਹੁਤ ਚਾਅ ਗਾ। ਅਸੀਂ ਫੁੱਲਾਂ ਦੀ ਵਰਖਾ ਔਰ ਢੋਲ ਢਮੱਕੇ ਨਾਲ ਉਹਨਾਂ ਦਾ ਸਵਾਗਤ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ। ਬਹੁਤ।
ਤੇ ਪੂਰੀਆਂ ਤਿਆਰੀਆਂ ਨੇ ਉਹਨਾਂ ਦੇ ਸਵਾਗਤ ਵਾਸਤੇ। ਤੇ ਮੈਂ ਸਮਝਦਾ ਕਿ ਮਾਝੇ ਦਾ ਜਰਨੈਲ ਹੈ, ਜਿੱਡਾ ਵੱਡਾ ਜਰਨੈਲ ਹੈ ਉੱਡੀਆਂ ਤਿਆਰੀਆਂ ਨੇ। ਤੇ ਆਉਣ ਤੋਂ ਬਾਅਦ ਮੈਂ ਸਮਝਦਾ ਜਿਹੜੀਆਂ ਰਾਤ ਦੀਆਂ ਭਗਵੰਤ ਮਾਨ ਦੇ ਕੱਸੀਆਂ ਪੈ ਰਹੀਆਂ ਨੇ ਨਾ, ਟੀਕੇ ਲਾ ਲਾ ਕੇ ਉਹਦਾ ਮੰਨੋ ਵੀ ਉਹਨੂੰ ਠੀਕ ਕਰਿਆ ਜਾ ਰਿਹਾ। ਅੱਜ ਰਾਤ ਨੂੰ ਹੋਰ ਦੇਖਿਓ ਕੀ ਹਾਲ ਹੋਣਾ। ਹੁਣ ਪਾਣੀ ਦੀਆਂ ਪੱਟੀਆਂ ਵੀ ਰੱਖਣੀਆਂ ਪੈਣੀਆਂ ਨੇ ਮੱਥੇ ਤੇ। ਤੇ ਮੈਂ ਸਮਝਦਾ ਕਿ ਇਹ ਜਿਹੜਾ ਇਨਸਾਨ ਹੈ ਨਾ ਭਗਵੰਤ ਮਾਨ, ਅਸੀਂ ਭਗਵੰਤ ਮਾਨ ਨਹੀਂ ਕਹਿੰਦੇ, ਪੈਗ ਮਾਨ ਹੈ, ਪੈਗ ਲਾ ਕੇ ਬੋਲਦਾ। ਤੇ ਇਹਨੂੰ ਇਹ ਬਿਕਰਮ ਮਜੀਠੀਆ ਤੋਂ ਪਹਿਲਾਂ ਵੀ ਇਹਨਾਂ ਨੇ ਮਾਫੀਆਂ ਮੰਗੀਆਂ ਨੇ, ਹੁਣ ਵੀ ਮਾਫੀਆਂ ਮੰਗਣੀਆਂ ਪੈਣਗੀਆਂ, ਗੋਡੇ ਟੇਕ ਕੇ ਮਾਫੀਆਂ ਮੰਗਣੀਆਂ ਪੈਣਗੀਆਂ। ਬਿਲਕੁਲ ਝੂਠਾ ਹੈ, ਝੂਠਾ ਇਹ ਸਾਰਾ ਕੁਛ ਹੈ, ਕਿਉਂਕਿ ਬਿਕਰਮ ਮਜੀਠੀਆ ਅੱਜ ਨਹੀਂ, ਇਹ ਪੁਰਖਿਆਂ ਤੋਂ ਲੈ ਕੇ ਦਾਦੇ ਪੜਦਾਦਿਆਂ ਤੋਂ ਲੈ ਕੇ ਮੰਨ ਲਓ ਵੀ ਪੂਰੇ ਆਪਣਾ ਇਹਨਾਂ ਕੋਲ ਜਾਇਦਾਦ ਹੈ। ਖਾਲਸਾ ਕਾਲਜ ਪਟਿਆਲੇ ਬਣਿਆ ਹੋਇਆ, 25 ਕਿੱਲੇ ਇਹਨਾਂ ਨੇ ਉਦੋਂ ਦਾਨ ਕੀਤੇ ਖਾਲਸਾ ਕਾਲਜ ਵਾਸਤੇ। ਇਹ ਕਹਿੰਦੇ ਨੇ ਵੀ ਇਹਨਾਂ ਨੇ ਚਿੱਟਾ ਵੇਚਿਆ, ਚਿੱਟਾ ਬਿਲਕੁਲ ਝੂਠਾ ਸਾਰਾ ਕੁਝ ਇਹ ਸਾਬਤ ਹੋਣਾ। ਬਿਕਰਮ ਮਜੀਠੀਆ ਇੱਕ ਪੁਰਾਣਾ ਲੈਂਡਲੋਰਡ ਆਦਮੀ ਹੈ, ਉਹਨੂੰ ਇਹ ਕੰਮ ਕਰਨ ਦੀ ਕੋਈ ਲੋੜ ਨਹੀਂ।
ਤੇ ਜਿਹੜੀ ਫਿਰ ਰੇਡ ਪਈ ਸੀ ਵਿਜੀਲੈਂਸ ਦੀ, ਉਹਨਾਂ ਉੱਤੇ ਫੋਨ ਕਈ ਮੋਬਾਈਲ ਮਿਲੇ ਸੀਗੇ, ਆਮਦਨ ਤੋਂ ਵੱਧ ਜਾਇਦਾਦ ਆ, ਕਹਿੰਦੇ ਹਿਮਾਚਲ ਦੇ ਵਿੱਚ ਜ਼ਮੀਨ ਹੈ, ਫਿਰ ਉਹ ਗੱਲਾਂ ਗਲਤ ਨੇ ਬਿਲਕੁਲ।
ਵੈਸੇ ਜੇ ਉਹ ਦੇ ਦੇਣ ਮਜੀਠੀਆ ਸਾਹਿਬ ਨੂੰ ਬਹੁਤ ਵਧੀਆ, ਜਿਹੜੀਆਂ ਜਾਇਦਾਦਾਂ ਉਹਨਾਂ ਨੇ ਕਹੀਆਂ ਨੇ ਨਾ, ਉਹ ਮਜੀਠੀਆ ਸਾਹਿਬ ਨੂੰ ਦੇ ਦੇਣੀਆਂ ਚਾਹੀਦੀਆਂ ਨੇ। ਬਿਲਕੁਲ ਝੂਠ ਝੂਠ ਗੱਲਾਂ ਨੇ ਇਹ, ਕੋਈ ਕਿਤੇ ਜਾਇਦਾਦ ਨਹੀਂ, ਜੋ ਜਾਇਦਾਦ ਨੇ ਇੱਕ ਨੰਬਰ ਸਾਰੀਆਂ ਜਾਇਦਾਦਾਂ ਨੇ। ਬਿਲਕੁਲ ਜਿਵੇਂ ਪਹਿਲਾਂ ਸੁਖਬੀਰ ਸਿੰਘ ਬਾਦਲ ਤੇ ਵੱਡੇ ਬਾਦਲ ਸਾਹਿਬ ਤੇ ਵੀ ਇਹਨਾਂ ਨੇ ਇਲਜ਼ਾਮ ਲਾਏ ਸੀਗੇ ਅਮਰਿੰਦਰ ਸਿੰਘ ਦੀ ਸਰਕਾਰ ਨੇ, ਉਹ ਵੀ ਬਿਲਕੁਲ ਬਰੀ ਹੋ ਕੇ ਆਏ, ਤੇ ਇਸ ਤਰ੍ਹਾਂ ਹੀ ਮਜੀਠੀਆ ਸਾਹਿਬ ਵੀ ਬਿਲਕੁਲ ਬਰੀ ਹੋ ਕੇ ਬਾਹਰ ਆਉਣਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਹੋ ਤਸਵੀਰਾਂ ਲਗਾਤਾਰ, ਵਰਕਰ ਖੜੇ ਨੇ ਅਕਾਲੀ ਦਲ ਦੇ, ਤੁਸੀਂ ਪੂਰੀ ਖੁਸ਼ੀ ਆ ਕਿਉਂਕਿ ਮਜੀਠੀਆ ਦੇ ਨਾਅਰੇ ਲੱਗ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਕੀ ਕਹਿਣਾ ਚਾਹੋਗੇ ਜੀ, ਜੋ ਆਰੋਪ ਲੱਗੇ ਸੀ ਮਜੀਠੀਆ ਉੱਤੇ, ਅੱਜ ਬਾਹਰ ਆ ਰਹੇ ਨੇ 7 ਮਹੀਨਿਆਂ ਬਾਅਦ?
ਪਰਮਾਤਮਾ ਜਿਹੜਾ ਸੱਚ ਹੈ ਉਹਦੀ ਹਮੇਸ਼ਾ ਜਿੱਤ ਹੁੰਦੀ ਹੈ ਔਰ ਝੂਠ ਹਾਰਦਾ ਹੈ। ਇਹ ਸ਼ਰਾਬੀ ਬੰਦਾ ਠੀਕ ਹੈ, ਸਰਕਾਰ ਕਿਤੇ ਪੰਜਾਬੀ ਗਲਤੀ ਕਰਦੇ ਨੇ, ਪਰ ਇਹ ਸ਼ਰਾਬੀ ਬੰਦੇ ਦਾ ਉਹ ਹਾਲ ਹੋਣਾ ਨਾ ਘਰ ਦਾ, ਇਹਦੀ ਜਨਾਨੀ ਵੀ ਛੱਡ ਕੇ ਭੱਜ ਜਾਣੀ। ਤੁਸੀਂ ਇਹਦਾ ਇਹ ਹਾਲ ਦੇਖਿਓ, ਜਿਹੜਾ ਇਹ ਅੱਜ ਧੱਕਾ ਕਰ ਰਿਹਾ, ਇਹ ਕਰ ਰਿਹਾ, ਇਹ ਕੋਈ punjab ਦਾ ਕਲਚਰ ਨਹੀਂ ਹੈ ਕਿ ਬੰਦਿਆਂ ਨੂੰ ਐਵੇਂ ਨਜਾਇਜ਼ ਕਦੇ ਸ਼ਰਾਬ ਦਾ ਕਹਿ ਦੇਣਾ, ਕਦੇ ਕਦੇ ਨਸ਼ੇ ਦਾ ਕਹਿ ਦੇਣਾ, ਤੇ ਜਦੋਂ ਕੇਸ ਦਿੱਤਾ ਉਦੋਂ ਇਨਕਮ ਵੱਧ ਦਾ ਕੇਸ ਦਿੱਤਾ। ਇਹ ਮਤਲਬ ਇੱਕ ਸ਼ਰੇਆਮ ਧੱਕਾ ਹੈ। ਇੰਨਾ ਜਾਇਜ਼ ਜਿਹੜੀ ਗੱਲ ਹੈ ਉਹ ਜਾਇਜ਼ ਜਾਇਜ਼ ਤੱਕ ਠੀਕ ਰਹਿੰਦੀ ਹੁੰਦੀ ਹੈ ਇੱਕ ਹੱਦ ਤੱਕ। ਅੱਜ ਫਿਰ ਉਹੀ ਤੁਸੀਂ ਦੇਖ ਲਿਓ, ਘੰਟੇ ਜਾਂ 2 ਘੰਟਿਆਂ ਬਾਅਦ ਉਹੀ ਮੁੱਛਾਂ ਨੂੰ ਵੱਟ, ਉਹੀ ਚੜ੍ਹਦੀ ਕਲਾ ਤੁਹਾਡੇ ਸਾਹਮਣੇ ਅੱਜ ਫਿਰ ਹੋਏਗੀ। ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਚੜ੍ਹਦੀ ਕਲਾ 'ਚ। ਤੁਸੀਂ ਦੇਖਿਆ ਦੁਨੀਆ ਤੇ ਕੋਈ ਅੱਜ ਰਸਤਾ ਹੈ, ਪੁਲਿਸ ਰੋਕਣ ਦੇ ਬਾਅਦ ਵੀ ਥਾਂ ਥਾਂ ਤੇ ਅੱਜ ਉਹ ਲੱਗਿਆ ਹੋਇਆ।
ਜਿਹੜੇ ਕੇਸ ਇਲਜ਼ਾਮ ਲੱਗਦੇ ਨੇ ਭੋਲੇ ਵੱਲੋਂ ਲਗਾਏ ਗਏ ਨੇ ਵੀ ਨਸ਼ੇ ਦਾ ਸੌਦਾਗਰ ਹੈ, ਵੀ ਨਸ਼ਾ ਵੇਚਦਾ ਹੈ, ਵੀ ਨਸ਼ਾ ਲੈ ਕੇ ਆਇਆ ਮਜੀਠੀਆ, ਉਹਦਾ ਕੋਈ ਆਰੋਪ ਲੱਗਿਆ ਨਹੀਂ। ਜਾਇਦਾਦ ਦੇ ਜਿਹੜਾ ਵੱਧ ਆਮਦਨ ਵੱਧ ਜਾਇਦਾਦ ਦੇ ਆਰੋਪ ਲੱਗੇ ਹੋਏ ਨੇ, ਫਿਰ ਉਹ ਤਾਂ ਸਾਬਿਤ ਨਹੀਂ ਕਰ ਸਕੀ ਸਰਕਾਰ ਜਿਹੜੀ ਕਹਿੰਦੀ ਸੀ।
ਇੱਕ ਸਰਕਾਰ ਨਹੀਂ, ਦੋ ਸਰਕਾਰਾਂ, ਕਾਂਗਰਸ 9 ਦੋ ਸਰਕਾਰਾਂ ਲੰਘ ਜਾਣ ਤੇ ਤੁਹਾਡੇ ਸਾਹਮਣੇ ਹੈ। ਅੱਜ ਤਾਂ ਸਰਕਾਰ ਘੰਟੇ ਬਾਅਦ ਲੱਭ ਰਹੀ ਹੈ। ਸਿਰਫ ਝੂਠ ਤੇ ਸੱਚ ਹੈ। ਸਰਦਾਰ ਵਿਕਰਮ ਸਿੰਘ ਮਜੀਠੀਆ ਹਰ ਇਨਸਾਨ ਨੂੰ ਪਤਾ ਹੋਣਾ, ਉਹਨਾਂ ਦੇ ਘਰ ਕਦੇ ਮੀਟ ਤੇ ਆਂਡਾ ਤੱਕ ਵੀ ਨਹੀਂ ਹੁੰਦਾ, ਨਸ਼ਾ ਤਾਂ ਬੜੀ ਦੂਰ ਦੀ ਗੱਲ ਹੈ। ਉਹਨਾਂ ਕਦੇ ਕਿਸੇ ਚੀਜ਼ ਨੂੰ ਹੱਥ ਲਿਆ? ਗੁਰੂ ਦੀ ਬਾਣੀ ਹੈ, ਉਹਦੀ ਸਿਹਤ ਦੇਖ ਲਿਓ, ਅੱਜ 7 ਮਹੀਨਿਆਂ ਬਾਅਦ ਵੀ ਚੜ੍ਹਦੀ ਕਲਾ 'ਚ ਹੋਊਗਾ ਔਰ ਫਿੱਟ ਬੰਦੇ ਹੋਣਗੇ ਤਾਂ।
ਤੇ ਜਿਹੜੇ ਬਾਬਾ ਜੀ ਆਏ ਸੀਗੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ, ਜਿਹੜੇ ਡੇਰਾ ਮੁਖੀ ਨੇ ਬਿਆਸ ਦੇ, ਉਹ ਦੂਜੀ ਵਾਰੀ ਆਏ ਨੇ, ਕੀ ਉਹਨਾਂ ਦਾ ਜੇਲ੍ਹ ਵਿੱਚ ਆਉਣਾ ਸਹੀ ਆ?
ਦੇਖੋ, ਉਹ ਪਰਸਨਲ ਹਰ ਬੰਦੇ ਦਾ ਆਪਣਾ ਅਧਿਕਾਰ ਹੈ, ਉਹ ਉਹਨਾਂ ਦੀ ਪਰਸਨਲ ਫੇਰੀ ਸੀ, ਪਰਸਨਲ ਬੰਦਾ ਕੋਈ ਕਿਸੇ ਵਾਸਤੇ ਵੀ ਜਾ ਸਕਦਾ। ਇਹ ਉਹਨਾਂ ਦਾ ਅਧਿਕਾਰ, ਸਾਡਾ ਫਰਜ਼ ਨਹੀਂ ਅਸੀਂ ਉਹਨਾਂ ਦੇ ਬਾਰੇ ਗੱਲ ਕਰ ਸਕੀਏ। ਹਰ ਬੰਦਾ ਕਿਸੇ ਦੀ ਆਵਾਜ਼ ਉਠਾ ਸਕਦਾ, ਆ ਸਕਦਾ ਮਿਲਣ ਲਈ, ਤਾਂ ਹਰ ਇਨਸਾਨ ਦਾ ਅਧਿਕਾਰ ਹੈ।
ਕੀ ਲੱਗਦਾ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਸੀ, ਕਲੀਨ ਚਿੱਟ ਦਿੱਤੀ ਵੀ ਜਿਹੜੇ ਆਰੋਪ ਲੱਗੇ ਨੇ ਸਰਕਾਰ ਵੱਲੋਂ ਸਾਰੇ ਗਲਤ ਨੇ, ਉਹਨਾਂ ਨੂੰ ਦੇਣੀ ਚਾਹੀਦੀ?
ਹੈ ਹੀ ਗਲਤ ਹੈ, ਸਾਰੀ ਦੁਨੀਆ ਨੂੰ ਪਤਾ ਗਲਤ ਹੈ, ਹੈ ਹੀ ਗਲਤ ਹੈ। ਤੁਸੀਂ ਇੰਨਾ ਕਰਕੇ ਦੇ ਦੇ ਕੇ ਕਰਕੇ ਫਿਰ ਵੀ ਕਦੇ ਨਹੀਂ ਹੋਇਆ। ਇਹ ਤਾਂ ਬਹੁਤ ਧੱਕਾ ਦੀ ਗੱਲ ਹੈ। ਇਹ ਕੋਈ ਇਸ ਤਰ੍ਹਾਂ ਤੁਹਾਡੇ ਸਾਹਮਣੇ ਹੀ ਹੈ। ਅੱਜ ਤੁਸੀਂ ਦੇਖਿਓ ਜਦੋਂ ਉਹਨਾਂ ਦੇ ਤੁਹਾਨੂੰ ਹੁਣ ਆਪ ਰੂਬਰੂ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ।
ਤੇ ਸਰਕਾਰ ਤਾਂ ਇਹ ਵੀ ਕਹਿੰਦੇ ਵੀ ਹਲੇ ਬੇਲ ਹੀ ਮਿਲੀ ਆ, ਬਰੀ ਤਾਂ ਨਹੀਂ ਹੋਇਆ।
ਬੇਲ ਮਿਲੀ ਹੈ ਜੀ। ਤੁਸੀਂ ਇਹ ਤਾਂ ਇਹ ਕਹਿੰਦਾ ਸੀ ਮੈਂ ਉਹਨੂੰ ਓਨੇ ਦਿਨ ਤੱਕ ਬਾਹਰ ਨਹੀਂ ਆਉਣ ਦਿੰਦਾ। ਲੜਾਈ ਕਰ ਲਈ, ਸਾਰੀ ਸਰਕਾਰ ਯੂਜ਼ ਕਰ ਲਈ, ਵਰਤੋਂ ਕਰ ਲਈ। ਸ਼ਰਾਬੀ ਰਾਤੇ ਰਾਤ ਨੂੰ ਸੌਂਦਾ ਨਹੀਂ, ਸਵੇਰ ਤੋਂ ਸ਼ਰਾਬੀ ਨੂੰ ਫਿਰ ਜ਼ੋਰ ਲਾ ਜਾਂਦਾ। ਅੱਜ ਸ਼ਰਾਬੀ ਨੂੰ ਮਿਲਾ ਨੀਂਦ ਨਹੀਂ ਆਈ ਹੋਣੀ, ਪੈਗ ਲਾ ਲਿਆ ਹੋਣਾ ਸਵੇਰੇ, ਹੁਣ ਪੈਗ ਲਾ ਕੇ ਹੁਣ ਦੇਖ ਰਿਹਾ ਹੋਣਾ ਵੀ ਆਹ ਦੇਖ ਹਾਲ ਕੀ ਹੈ ਉਸ ਮੋੜ ਤੋਂ ਲੈ ਕੇ ਉਸ ਤੱਕ। ਅੱਜ ਫਿਰ ਉਹ ਤੁਹਾਡੇ ਸਾਹਮਣੇ ਹੀ ਹੈ, ਦੁਪਹਿਰ ਤੋਂ ਬਾਅਦ ਤੁਸੀਂ ਦੇਖਿਓ ਚੜ੍ਹਦੀ ਕਲਾ।
ਤੇ ਤੁਸੀਂ ਕਿੱਥੋਂ ਆਏ ਹੋ ਜੀ ਹੁਣ?
ਮੈਂ ਹਲਕਾ ਇੰਚਾਰਜ ਪਟਿਆਲਾ ਦਿਹਾਤੀ, ਤੇ ਆਹ ਸਾਰੀ ਫੌਜ ਹੈ ਸਾਡੀ ਇੱਥੇ ਜਿੰਨੀ ਆ ਦੇਖੋ ਖੜੀ ਹੈ ਜੇ, ਸਿਰਫ ਇਹਦੇ ਤੱਕ ਹੈਗੀ ਹੈ ਜੇ, ਪੁਲਿਸ ਬਹੁਤ ਰੋਕ ਰਹੀ ਹੈ, ਜਾਮ ਲੱਗਿਆ ਹੋਇਆ।
ਅੱਛਾ ਜੀ।
ਤੁਸੀਂ ਦੁਪਹਿਰ ਤੱਕ ਦੇਖੋ ਤੇ ਚੜ੍ਹਦੀ ਕਲਾ ਰਹੀ।
ਮਤਲਬ ਮਾਝੇ ਤੋਂ ਵੀ ਮਾਝੇ ਤੋਂ ਵਰਕਰ ਮਾਝੇ ਤੋਂ ਵੀ ਆਏ ਨੇ ਜੀ ਜਾਂ
ਤੇ ਕਮਰੇ ਨਹੀਂ ਲੱਭ ਰਹੇ? ਬਜਾਜ ਸਾਹਿਬ ਨੂੰ ਪੁੱਛੋ, ਕਮਰੇ ਹੀ ਬੁੱਕ ਕਰਾ ਰਹੇ ਆ ਰਾਤ ਦੇ, ਕਿਤੇ ਲੱਭ ਰਹੇ ਨਹੀਂ। ਫੌਜ ਆਈ ਹੈ, ਕੋਈ ਕਿਸੇ ਦੇ ਘਰ ਠਹਿਰਾ ਰਹੇ ਆ ਕਿਤੇ ਕਿਤੇ, ਕਿਉਂਕਿ ਲੋਕ ਕੱਲ੍ਹ ਹੀ ਪਹੁੰਚ ਗਏ ਸੀਗੇ, ਉਹ ਅੱਜ ਲੱਗੇ ਸੀਗੇ।
ਇੰਨਾ ਜੇ ਮਤਲਬ ਜੇ ਪਹਿਲਾਂ ਹੀ ਇਕੱਠ ਹੈ, ਹੁਣ 27 ਦੀਆਂ ਵੋਟਾਂ 'ਚ ਕੀ ਲੱਗਦਾ ਹੈ, ਅਕਾਲੀ ਦਲ ਸਰਕਾਰ ਕਿੱਥੇ ਤੁਸੀਂ ਖੜੀ ਦੇਖਦੇ ਹੋ? ਅਕਾਲੀ ਦਲ
ਸਰਕਾਰ ਤਾਂ ਲੋਕ ਬਣਾ ਚੁੱਕੇ ਨੇ, ਉਹ ਤਾਂ ਦਿਨ ਟਪਾ ਰਹੇ ਨੇ, ਸਾਡਾ ਦਿਨ ਕਿਵੇਂ ਲੰਘਣਗੇ। ਸਰਕਾਰ ਤਾਂ ਬਣ ਚੁੱਕੀ ਹੈ, ਤਾਂ ਲੋਕ ਵੇਟ ਕਰ ਰਹੇ ਨੇ ਕਿ ਅਸੀਂ ਕਿੰਨੀ ਜਲਦੀ ਤੋਂ ਜਲਦੀ ਅਸੀਂ ਜਿਹੜੀ ਸਰਕਾਰ ਬਣਾਈਏ।
ਲੱਗਦਾ ਵੀ ਜਿਹੜਾ ਹੁਣ ਪਹਿਲਾਂ ਹਵਾ ਚੱਲੀ ਸੀ, ਹਨੇਰੀ ਚੱਲੀ ਸੀ ਇੱਕ ਝਾੜੂ ਦੀ, ਵੀ ਲੋਕਾਂ ਦਾ ਝੁਕਾਅ ਹੋਣਾ ਅਕਾਲੀਆਂ ਕਿ ਨਹੀਂ ਹੋ ਰਿਹਾ?
ਮੈਂ ਕਹਿੰਦਾ ਲਾਲਕਾ ਸਾਹਿਬ ਰਾਤ ਵੀ ਸਾਰੀ ਰਾਤ ਦੇ ਵੀ ਸਾਡੇ ਲਾਲਕਾ ਹਲਕਾ ਇੰਚਾਰਜ ਨੇ ਮਿਲਿਆ, ਰਾਤ ਵੀ ਇੱਥੇ ਕੱਢ ਲਈ। ਜਦੋਂ ਪਤਾ ਲੱਗਿਆ ਉਸੇ ਟਾਈਮ ਦੇ ਇਹ ਕੱਲ੍ਹ ਦੇ ਸ਼ਾਮ ਦੀ ਇੱਥੇ ਖੜੇ ਨੇ, ਪੂਰੇ ਦਿਨ ਖੜੇ ਨੇ, ਲੰਗਰ ਚਾਹ ਪਾਣੀ ਆ ਦੇਖੋ ਗੁਰੂ ਦੀ ਕਿਰਪਾ ਐ ਹੁੰਦੀ ਹੈ ਪੰਜਾਬੀਆਂ ਦੀ, ਫਿਰ ਜਦੋਂ ਚੜ੍ਹਦੀ ਕਲਾ ਹੁੰਦੀ ਹੈ। ਠੀਕ ਹੈ, ਕਿਤੇ ਪੰਜਾਬੀਆਂ ਨੇ ਇੱਕ ਵਾਰ ਧੋਖਾ ਕਰਿਆ, ਪਰ ਵਾਰ-ਵਾਰ ਪੰਜਾਬੀ ਧੋਖਾ ਨਹੀਂ ਖਾਂਦੇ, ਪੰਜਾਬੀ ਚੜ੍ਹਦੀ ਕਲਾ ਵਾਲੇ ਨੇ, ਚੜ੍ਹਦੀ ਕਲਾ ਰਹਿਣਗੇ।
ਪੰਜਾਬੀ ਦੁਸ਼ਮਣ ਦੁਸ਼ਮਣ ਤੇ ਸੱਜਣ ਦੀ ਕਬਰ ਤੱਕ ਜਾਂਦਾ ਹੈ, ਕਿਉਂਕਿ ਪੰਜਾਬੀ ਕਦੇ ਪਿੱਛੇ ਨਹੀਂ ਹਟਦਾ। ਜੇ ਦੁਸ਼ਮਣ ਨਾਲ ਦੁਸ਼ਮਣੀ ਹੋਵੇ ਤਾਂ ਉਹਦੇ ਸ਼ਮਸ਼ਾਨ ਘਾਟ ਤੱਕ, ਉਹਦਾ ਐਂਡ ਤੱਕ ਪਿੱਛਾ ਕਰਦਾ ਹੈ ਤੇ ਪੰਜਾਬੀ ਆਪਣੇ ਸੱਜਣ ਦੇ ਨਾਲ ਚਟਾਨ ਦੀ ਤਰ੍ਹਾਂ ਖੜਦਾ। ਸੋ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਲੀਡਰ ਪੂਰੀ ਉਤਸ਼ਾਹ ਦੇ ਵਿੱਚ ਹੈਗਾ ਤੇ ਅੱਜ ਤੁਸੀਂ ਦੇਖੋਗੇ ਭੰਗੜਾ ਪੈ ਰਿਹਾ, ਦੀਵਾਲੀ, ਦੁਸ਼ਹਿਰਾ ਤੇ ਵਿਸਾਖੀ ਦਾ ਮਾਹੌਲ ਬਣਿਆ ਹੋਇਆ।
ਤੇ ਜਿਹੜਾ ਤੁਸੀਂ ਮਤਲਬ ਪਹਿਲਾਂ ਤੋਂ ਤੁਹਾਨੂੰ ਭਰੋਸਾ ਸੀਗਾ ਵੀ ਆਰੋਪ ਗਲਤ ਲੱਗੇ ਗਏ ਨੇ, ਵੀ ਹੁਣ ਤਾਂ ਸੁਪਰੀਮ ਕੋਰਟ ਨੇ ਵੀ ਕਹਿਤਾ।
ਬਿਲਕੁਲ ਹੀ ਆਰੋਪ ਗਲਤ ਸੀਗੇ, ਕਿਉਂਕਿ ਆਰੋਪ ਤਾਂ ਭਗਵੰਤ ਮਾਨ ਦੇ ਘਬਰਾਹਟ, ਕੇਜਰੀਵਾਲ ਨੇ ਪੈਰਾਂ 'ਚ ਪੱਗ ਰੱਖ ਕੇ ਮਾਫੀ ਮੰਗੀ ਸੀਗੀ ਬਿਕਰਮ ਜੀ ਤੋਂ, ਤੇ ਉਹ ਜਦੋਂ ਉਹਨਾਂ ਦਾ ਮੌਕਾ ਆਇਆ ਤਾਂ ਉਹਨਾਂ ਨੇ ਕਿਹਾ ਵੀ ਹੁਣ ਕਿਸੇ ਤਰੀਕੇ ਨਾਲ ਲਪੇਟ ਕੇ ਝੂਠੀਆਂ ਗੱਲਾਂ ਕਰਕੇ ਅਸੀਂ ਬਿਕਰਮ ਨੂੰ ਬੰਦ ਕਰ ਲਾਂਗੇ। ਬਿਕਰਮ ਜੀ ਨੂੰ 7 ਮਹੀਨੇ ਉਹਨਾਂ ਨੇ ਬੰਦ ਕਰਕੇ ਦੇਖ ਲਿਆ। ਪੰਜਾਬ ਦਾ ਅਕਾਲੀ ਦਲ ਉਸ ਦਿਨ ਤੋਂ ਉੱਭਰਨਾ ਸ਼ੁਰੂ ਹੋ ਗਿਆ। ਪੰਜਾਬ 'ਚ ਸਾਡੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੇ ਹੋਰ ਚੀਜ਼ਾਂ ਆਈਆਂ। ਜਿਹੜੇ ਲੋਕ ਕਹਿੰਦੇ ਸੀ ਵੀ ਡਾਇਨਾਸੌਰ ਆ ਸਕਦੇ ਆ ਪੰਜਾਬ 'ਚ, ਅਕਾਲੀ ਦਲ ਨਹੀਂ ਆ ਸਕਦੇ, ਅਕਾਲੀ ਦਲ ਆ ਗਿਆ। ਡਾਇਨਾਸੌਰ ਆਉਣਾ ਜਾਂ ਨਹੀਂ ਆਉਣਾ ਵੱਖਰੀ ਗੱਲ ਹੈ, ਪਰ ਭਗਵੰਤ ਮਾਨ ਨੂੰ ਰਾਤ ਨੂੰ ਨੀਂਦ ਨਹੀਂ ਆਈ। ਭਗਵੰਤ ਮਾਨ ਦੀ ਘਰਵਾਲੀ ਰਾਤ ਨੂੰ ਡਾਕਟਰਾਂ ਦੀ ਟੀਮ ਬਿਠਾ ਕੇ ਬੈਠੀ ਰਹੀ ਹੈ ਉਹਦੇ ਨਾਲ ਦੁਆਲੇ, ਕਿਉਂਕਿ ਉਹ ਸੁੱਤਾ ਪਿਆ ਵੀ ਉੱਭਰਦਾ ਸੀ, ਹਾਏ ਮਜੀਠੀਆ ਆ ਗਿਆ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਹੁਣ ਮਜੀਠੀਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਇੱਕ ਪਲਾਨ ਬਣਾਉਣਾ ਹੈ, ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣਾਉਣੀ ਹੈ। ਜਿਹੜੇ ਧਾੜਵੀ 123 24 ਪੰਜਾਬ ਚ ਆ ਕੇ ਲੁੱਟ ਰਹੇ ਨੇ, ਕੱਲੇ ਕੱਲੇ ਮਹਿਕਮੇ ਦੇ ਉੱਪਰ ਦਿੱਲੀ ਦਾ ਬੰਦਾ ਬੈਠਾ ਹੈ ਤੇ ਉਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਫੜ ਕੇ ਇਸੇ ਜੇਲ੍ਹ 'ਚ ਵਾਪਸ ਲਿਆਉਣਾ ਹੈਗਾ। ਸੋ ਇਸ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਦੀ ਟੀਮ ਦਾ, ਕੇਜਰੀਵਾਲ ਦੀ ਟੀਮ ਦੀ ਅੱਜ ਉਲਟੀ ਗਿਣਤੀ ਸ਼ੁਰੂ ਹੋ ਗਈ ਆ।
ਕੀ ਲੱਗਦਾ ਵੀ ਹੁਣ 27 ਤੋਂ ਪਹਿਲਾਂ ਬੀਜੇਪੀ ਨਾਲ ਗੱਠਜੋੜ ਕੀਤਾ ਜਾਊਗਾ?
ਦੇਖੋ, ਬੀਜੇਪੀ ਨਾਲ ਇਹ ਤਾਂ ਹਾਈ ਕਮਾਨ ਦਾ ਫੈਸਲਾ ਹੈ, ਹਾਈ ਕਮਾਨ ਕਰਦੀ ਆ ਜਾਂ ਨਹੀਂ ਕਰਦੀ, ਪਰ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾਉਣ ਵਾਸਤੇ ਇਕੱਲਾ ਵੀ ਸਮਰੱਥ ਨਜ਼ਰ ਆ ਰਿਹਾ। ਤੇ ਤੁਸੀਂ ਦੇਖੋਗੇ ਦਿਨੋਂ ਦਿਨ ਇਸ ਤਰ੍ਹਾਂ ਦਾ ਹੋਣਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਕੱਲੇ ਨੇ ਵੀ ਸਰਕਾਰ ਬਣਾ ਦੇਣੀ ਆ।
ਠੀਕ ਹੈ ਜੀ, ਬਹੁਤ ਧੰਨਵਾਦ ਜੀ। ਤੇ ਤੁਸੀਂ ਦੇਖ ਰਹੇ ਹੋ ਵੀ ਇੰਨੀ ਖੁਸ਼ੀ ਆ ਵੀ ਪਕੌੜਿਆਂ ਦਾ ਲੰਗਰ ਵੀ ਚਲਾਇਆ ਗਿਆ ਵਰਕਰਾਂ ਵੱਲੋਂ, ਪਕੌੜੇ ਵੰਡੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜੀ ਵੀ ਇੰਨੀ ਖੁਸ਼ੀ ਆ ਜੀ ਵੀ ਪਕੌੜੇ ਹੀ ਵੰਡੇ ਜਾ ਰਹੇ ਨੇ ਜੀ ਅੱਜ।
ਹਾਂਜੀ ਹਾਂਜੀ, ਪਕੌੜੇ ਵੀ ਵੰਡੇ ਜਾਣੇ ਨੇ ਤੇ ਭੰਗੜੇ ਵੀ ਪੈਣੇ ਨੇ, ਆਤਿਸ਼ਬਾਜ਼ੀ ਵੀ ਹੋਣੀ ਹੈ ਤੇ ਹਰ ਇੱਕ ਤਰ੍ਹਾਂ ਦਾ ਪ੍ਰਬੰਧ ਹੈ।
ਹਾਂਜੀ, ਹਾਂ,
ਤੇ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਜਿਹੜੇ ਆਗੂ ਨੇ, ਮਜੀਠੀਆ ਸਾਹਿਬ ਆ ਰਹੇ ਨੇ, ਉਹਨਾਂ ਦੀ ਆਮਦ ਤੇ ਹਰ ਇੱਕ ਦੀ ਤਰ੍ਹਾਂ ਦੀ ਤਿਆਰੀ ਹੈ, ਸਿਰਫ ਭਗਵੰਤ ਮਾਨ ਦੇ ਪੈਗ ਤੋਂ ਬਿਨਾਂ।
ਉਹਦੇ ਪੈਗ ਦੀ ਬੜੀ ਗੱਲ ਹੁੰਦੀ, ਹੁਣ ਤਾਂ ਜੀ ਦਾਰੂ ਪੀਣੋਂ ਹਟ ਗਿਆ ਸ਼ਾਇਦ ਜੀ।
ਕਾਹਨੂੰ ਹਟ ਗਿਆ ਜੀ?
ਕਹਿੰਦਾ ਹਟ ਗਿਆ, ਪੂਰੀ ਦਿਨ ਰਾਤ ਚੱਲਦਾ ਉਹਦਾ।
ਉਹਦੀ ਮਾਂ ਦਾ ਕਹਿੰਦੇ ਸਾਰੀ ਪੀਂਦੇ ਨੇ, ਇਹਦੀ ਮਾਂ ਕਹਿੰਦੀ ਸਾਰੀ ਪੀਂਦੇ ਨੇ। ਮਾਂ ਦੀ ਸਹੁੰ ਖਾ ਕੇ ਨਹੀਂ ਹਟਿਆ, ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਨਹੀਂ ਹਟਿਆ, ਹੁਣ ਕਿੱਥੋਂ ਹਟ ਜੂਗਾ ਜੀ? ਉਹ ਤਾਂ ਬੋਲਿਆ ਹੀ ਨਹੀਂ ਜਾਂਦਾ ਬਿਨਾਂ ਪੈਗ ਲਾਏ ਤੋਂ ਤਾਂ, ਨਾ ਤੁਰਿਆ ਜਾਵੇ ਉਹਦਾ। ਰਾਤ ਨੂੰ ਵੀ ਹੁਣ ਤਾਂ ਸੁਖਬੀਰ ਸਿੰਘ ਬਾਦਲੇ ਦੇਖਦਾ ਉਹਦੇ ਦਿਨ ਰਾਤ, ਹਾਏ ਸੁਖਬੀਰ, ਹਾਏ ਸੁਖਬੀਰ, ਹਾਏ ਸੁਖਬੀਰ ਹੀ ਹੁੰਦੀ ਆ ਉਹਨੂੰ।
ਇੱਕ ਗੱਲ ਅਸੀਂ ਹੋਰ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਨੂੰ ਮੁੱਛ ਤੋਂ ਪਤਾ ਕਿਉਂ ਡਰ ਲੱਗਦਾ ਜੀ? ਕਿਉਂ ਇਹਨਾਂ ਦੇ ਕਿਸੇ ਬੰਦੇ ਦੀ ਮੁੱਛ ਹੀ ਕੋਈ ਨਹੀਂ ਹੈਗੀ। ਇਹਨਾਂ ਦੀ ਨਾ ਪਾਰਟੀ ਦੇ ਕਿਸੇ ਬੰਦੇ ਦੀ ਮੁੱਛ ਹੀ ਨਹੀਂ ਹੈਗੀ, ਇਹ ਤਾਂ ਮੁੱਛ ਤੋਂ ਡਰਦੇ ਨੇ। ਕਿਉਂ ਬਿਨਾਂ ਮੁੱਛਾਂ ਵਾਲੇ ਬੰਦੇ ਬੈਠੇ ਨੇ। ਇੱਧਰ ਵੇਖੋ, ਅਕਾਲੀ ਦਲ ਦੇ ਕਿਹੜਾ ਬੰਦਾ ਜਿਹਦੇ ਮੁੱਛ ਨਹੀਂ ਹੈਗੀ? ਇਹ ਬਿਕਰਮਜੀਤ ਮਜੀਠੀਆ ਦੀ ਮੁੱਛ ਤੋਂ ਡਰਦੇ ਨੇ। ਪਰ ਅਸੀਂ ਤਾਂ ਉਹਦੀ ਖੁਸ਼ੀ ਵਿੱਚ ਆਖੋ ਚਾਹ ਦਾ ਲੰਗਰ, ਪਕੌੜਿਆਂ ਦਾ ਲੰਗਰ ਹਰੇਕ ਚੱਲਦਾ। ਅਸੀਂ ਕਹਿਣਾ ਚਾਹੁੰਦੇ ਹਾਂ ਭਗਵੰਤ ਮਾਨ ਨੂੰ ਵੀ ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦਾ, ਟਾਈਮ ਸਭ ਤੇ ਆਉਂਦਾ ਰਹਿੰਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਖੁਸ਼ੀ ਦੇਖ ਰਹੇ ਹੋ ਵਰਕਰਾਂ ਦੇ ਵਿੱਚ ਵੀ, ਜਿਹੜੇ ਪਕੌੜਿਆਂ ਦਾ ਲੰਗਰ ਵੀ ਜੋ ਚੱਲ ਰਿਹਾ ਹੈ, ਚਾਹ ਦਾ ਲੰਗਰ ਵੀ ਹੈ ਤੇ ਫੁੱਲ ਲੈ ਕੇ ਖੜੇ ਨੇ। ਤੁਸੀਂ ਲਗਾਤਾਰ ਨਾਭੇ ਜੇਲ੍ਹ ਤੋਂ ਤਸਵੀਰਾਂ ਦੇਖ ਰਹੇ ਹੋ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾ ਮੇਜਰ। ਧੰਨਵਾਦ।